ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਵਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਟੜਾ ਟੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਜੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਸੁੱਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜ਼ਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਬਾਰੇ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਬਿ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਹ ਦੀ ਖਤਰਦਾਰ ਕਾਰ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਛੋਡੀ ਬੋਲੀ ਦੀ ਐਸੀ ਤੇ ਐਸੀ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਹੀਂ ਗਏ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਆ ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਤੇ ਬਦਲ ਗਿਆ ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਡੀ ਬਣਾਉਣੀ ਐ ਕਿਹੜੀ ਮਗਾ ਪੀ ਆਰ ਡੀ ਕਹਿੰਦੇ ਸੈਂਟਰ ਦੀ ਕੋਈ ਸਕੀਮ ਐ ਉਹਦੇ ਤਹਿਤ ਆ ਪੀ ਆਰ ਡੀ ਬਣਾਉਣੀ ਆ ਤੁਹਾਡੇ ਬੱਚੇ ਦੀ ਮੈਂ ਕਹੇ ਕਾ ਦੀ ਖਾਤਰ ਐ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲ ਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਛੋਟਾ ਜਵਾਕ ਜਿਹੜਾ ਪਹਿਲੀ ਕਲਾਸ ਚ ਵੀ ਪੜਦਾ ਹੈ ਪਹਿਲੀ ਕੱਚੀ ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾ ਕਾ ਸੋਡੀ ਸਾਰੀ ਜਿਹੜੀ ਜਾਣਕਾਰੀ ਸਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾੜ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ ਸੋਡੀ ਜਿਹੜੀ ਗੋਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਹੈ ਅਪਾਰ ਆਈਡੀ ਦੇ ਰਾਹੀਂ ਇੰਨੇ ਨੇ ਸਕੀਮ ਚਲਾਦੀ ਪੂਰੇ ਦੇਸ਼ ਦੇ ਵਿੱਚ ਆ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ ਢਾਈ ਤਿੰਨ ਸਾਲ ਦਾ ਹੁੰਦਾ ਉਹਦਾ ਵੀ ਛੋਟਾ ਜਿਹੜਾ ਆਈਡੀ ਕਾਰਡ ਅਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਆ ਭਰਾਵੋ ਹੁਣ ਕੱਲ ਨੂੰ ਛੋਟੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗਰਾਂ ਜਿਹੜਾ ਮਰਜੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣੋ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾਂ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ ਸਹਿਮਤੀ ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਸੋਡੀ ਕੁੱਲ ਜਾਣਕਾਰੀ ਕੁੱਲ ਇਨਫੋਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹੀ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣ ਕਰੋਨਾ ਆਇਆ ਸੀਗਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਣਨਾ ਜ਼ਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਨਾ ਜੀ ਤੇਰਾ ਆ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਧੱਕਾ ਨਹੀਂ ਕੀਤਾ ਕਿ ਨਾ ਲੋਕਾਂ ਨੇ ਆਪ ਹੀ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਇਕੱਲੇ ਆਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖ ਤੇ ਲੈਣੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹਦਾ ਫਿਰ ਲੋਕਾਂ ਨੇ ਪੜ੍ਹਨੇ ਸੀ ਲੋਕਾਂ ਨੇ ਲਵਾਈ ਹੈ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਿਆ ਨ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੁਝ ਸਿੱਖਿਆ ਮੰਤਰਾਲੇ ਵੱਲੋਂ ਲਿਖ ਕੇ ਆਇਆ ਹੋਇਆ ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਤਾਂ ਅਸੀਂ ਦੇ ਦਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਮੈਂ ਦੱਸ ਹੀ ਦਿੱਤਾ ਵੀ ਇਹ ਅੱਜ ਦਾ ਤੁਹਾਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰ ਆ ਉਹ ਦਖਲ ਦੇ ਰਿਆ ਸਾਡਾ ਮੁੱਖ ਮੰਤਰੀ ਯਾਰ ਆ ਡਾਨ ਨਿਕਲਦੇ ਨੇ ਕਮਾਂਮੋ ਕਮੰਡਰੀ ਸਾਹਿਬ ਤੋਂ ਗਿਆ ਕਿਨੇ ਸੋਚਿਆ ਸੀ ਯਾਰ ਚੁਟਕਲੇ ਕਹਾਣੀਆਂ ਕਹੇ ਜਿਮਨੀ ਚੋਣਾ ਆ ਗਿਆ ਕਹੇ ਨਗਰ ਕਾਉਂਸਲ ਆ ਗਿਆ ਕਾਰਪੋਰੇਸ਼ਨ ਆ ਗਿਆ ਸਰਪੰਚੀ ਆ ਗਿਆ ਇਹ ਮਝਵੇਂ ਲਾਈ ਜਾਂਦਾ ਉੱਥੇ ਯਾਰ ਪੂਰੀ ਤਰ੍ਹਾਂ ਸਮਰਪਤ ਮੈਂ ਕਹਿੰਦਾ ਗੋਡੇ ਟੇਲ ਚੁੱਕਿਆ ਯਾਰ ਇਸ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ ਪਹਿਲਾਂ ਇਹ ਨਿਊ ਐਜੂਕੇਸ਼ਨ ਪਾਲਿਸੀ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਬੱਚੇ ਇਸ ਬੰਦੇ ਨੇ ਲਾਗੂ ਕਰਾਤੀ ਜਦੋਂ ਕਿ ਪੂਰੇ ਦੱਖਣ ਭਾਰਤ ਦੇ ਵਿੱਚੋਂ ਲੋਕਾਂ